ਘਟੀਆ ਮਾਲ ਵੇਚਣ ਵਾਲਾ ਦੁਕਾਨਦਾਰ ਮੁਰਦਾਬਾਦ! ਲੋਕਾਂ ਦੀ ਜ਼ਿੰਦਗੀ ਦੇ ਨਾਲ ਨਾ ਖਿਲਵਾੜ ਕਰ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਅਜਨਾਲਾ ਰੋਡ ਸਥਿਤ ਇੱਕ ਹਲਵਾਈ ਦੀ ਦੁਕਾਨ ਦੇ ਬਾਹਰ ਰੋਸ ਧਰਨਾ ਦਿੱਤਾ ਗਿਆ। ਦੱਸ ਦਈਏ, ਮਾਮਲਾ ਹਲਵਾਈ ਵੱਲੋਂ ਘਟੀਆ ਕਿਸਮ ਦੇ ਕੇਕ ਦੇਣ ਦਾ ਦੱਸਿਆ ਜਾ ਰਿਹਾ ਹੈ। ਬਾਅਦ ਵਿੱਚ ਹਲਵਾਈ ਵੱਲੋਂ ਜਨਤਕ ਤੌਰ ਤੇ ਮਾਫੀ ਮੰਗਣ ਉਪਰੰਤ ਕਿਸਾਨਾਂ ਵੱਲੋਂ ਆਪਣਾ ਧਰਨਾ ਖਤਮ ਕਰ ਦਿੱਤਾ ਗਿਆ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਲਖਵਿੰਦਰ ਸਿੰਘ ਮੰਜੀਆਂਵਾਲੀ ਅਤੇ ਪੀੜਤ ਜੁਝਾਰ ਸਿੰਘ ਖਾਕੜੀਆਂ ਨੇ ਦੱਸਿਆ ਹੈ ਕਿ 10 ਅਗਸਤ ਨੂੰ ਜੁਝਾਰ ਸਿੰਘ ਵਾਸੀ ਪਿੰਡ ਖਾਕੜੀਆਂ ਨੇ ਬਾਬਾ ਸਵੀਟਸ ਅਜਨਾਲਾ ਰੋਡ ਫਤਿਹਗੜ੍ਹ ਚੂੜੀਆਂ ਕੋਲੋਂ ਇੱਕ ਕੇਕ ਖਰੀਦਿਆ ਸੀ, ਜਿਸ ਦਾ ਮਿਆਰ ਘਟੀਆ ਅਤੇ ਨਾ ਖਾਣ ਯੋਗ ਸੀ ਅਤੇ ਇਸ ਸੰਬੰਧੀ ਜਦ ਅਗਲੇ ਦਿਨ ਉਹ ਦੁਕਾਨ ਤੇ ਕੇਕ ਸੰਬੰਧੀ ਗੱਲ ਕਰਨ ਗਏ ਤਾਂ ਬਾਬਾ ਸਵੀਟ ਵਾਲਿਆਂ ਨੇ ਉਲਟ ਉਹਨਾਂ ਨੂੰ ਬੁਰਾ ਭਲਾ ਕਿਹਾ ਅਤੇ ਨਾ ਹੀ ਉਹਨਾਂ ਨੇ ਆਪਣੀ ਗਲਤੀ ਮੰਨੀ, ਜਿਸ ਦੇ ਰੋਸ ਵਜੋਂ ਉਹਨਾਂ ਨੇ ਅੱਜ ਦੁਕਾਨ ਦੇ ਬਾਹਰ ਧਰਨਾ ਲਗਾਇਆ ਤੇ ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਹੈ ਕਿ ਹਲਵਾਈ ਵੱਲੋਂ ਕੇਕ ਨੂੰ ਲੈ ਕੇ ਜਨਤਕ ਮਾਫੀ ਮੰਗੀ ਗਈ ਹੈ ਅਤੇ ਅੱਗੇ ਤੋਂ ਸਹੀ ਚੰਗੇ ਮਿਆਰ ਦੇ ਕੇਕ ਅਤੇ ਮਿਠਾਈ ਦੇਣ ਦਾ ਭਰੋਸਾ ਦੇਣ ਤੇ ਧਰਨਾ ਜਿਹੜਾ ਹੈ ਉਹ ਸਮਾਪਤ ਕੀਤਾ ਗਿਆ। ਉੱਥੇ ਹੀ ਮੌਕੇ ਤੇ ਪਹੁੰਚੇ ਐਸਆਈ ਰਵਿੰਦਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬਾਬਾ ਸਵੀਟ ਦੁਕਾਨ ਦੇ ਬਾਹਰ ਕਿਸਾਨ ਯੂਨੀਅਨ ਵੱਲੋਂ ਰੋਸ ਧਰਨਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਅਤੇ ਉੱਥੇ ਹੀ ਇਹਨਾਂ ਨੇ ਪਹੁੰਚ ਕੇ ਬਾਬਾ ਸਵੀਟ ਵਾਲਿਆਂ ਨੇ ਗਲਤੀ ਮੰਨ ਲਈ ਹੈ ਤੇ ਧਰਨਾ ਜਿਹੜਾ ਹੈ ਉਹ ਸਮਾਪਤ ਹੋ ਗਿਆ।
ਗੱਲ ਇਦਾਂ ਜੀ ਵੀ ਮੈਂ ਕੇਕ ਖੜਿਆ, ਬੇਟੇ ਦਾ ਜਨਮ ਦਿਨ ਸੀ 10 ਤਰੀਕ ਨੂੰ। 10 ਤਰੀਕ ਨੂੰ ਕੇਕ ਖੜਿਆ ਕੋਈ 7, 7:30 ਵਜੇ ਸ਼ਾਮੀ ਤੇ 8:30 ਅਸੀਂ ਘਰ ਪਹੁੰਚੇ ਆ ਤੇ ਮਤਲਬ 9 ਕੁ ਵਜੇ ਨਾਲ ਅਸੀਂ ਕੇਕ ਕੱਟਿਆ ਵਾ। ਕੇਕ ਜਦੋਂ ਕੱਟਿਆ, ਮਤਲਬ ਅਸੀਂ ਪਲੇਟਾਂ 'ਚ ਪਾ ਕੇ ਦਿੱਤਾ ਸਾਡੇ ਭਰਾ ਸੀ ਦੂਜੇ ਛੋਟੇ ਮੇਰੇ ਤੋਂ, ਉਹਨਾਂ ਨੂੰ। ਉਹਨਾਂ ਜਦੋਂ ਇੱਕ ਇੱਕ ਚਮਚਾ ਲਾਇਆ ਤੇ ਉਹ ਮੁਸ਼ਕਿਆ ਤੇ ਖੱਟਾ ਨਿਕਲਿਆ, ਉਹਨਾਂ ਉਸੇ ਵੇਲੇ ਮਤਲਬ ਬਾਹਰ ਥੁੱਕਤਾ। ਤੇ ਅਸੀਂ ਰਾਤ ਹੀ ਇਹਨਾਂ ਕੋਲ ਵਾਪਸ ਕਰਨ ਆਏ ਆ, ਦੱਸਣ ਇਹਨਾਂ ਨੂੰ ਆਏ, ਨਾਲ ਹੀ ਕੇਕ ਲਿਆਂਦਾ ਵਾ। ਮੈਂ ਖੋਖਰਾਂ ਤੋਂ ਮੁੰਡਾ ਸੱਦਿਆ ਗੱਡੀ ਵਾਲਾ, ਉਹਨੂੰ ਨਾਲ ਲੈ ਕੇ ਆਏ ਆ। ਆਉਂਦਿਆਂ ਨੂੰ ਦੁਕਾਨ ਬੰਦ ਸੀ ਜੀ, ਦੁਕਾਨ ਬੰਦ। ਚਲੋ ਅਗਲੇ ਦਿਨ ਅਸੀਂ ਆਏ ਆ, ਇਹਨਾਂ ਨੂੰ ਆਖਿਆ ਵੀ ਤੁਹਾਡਾ ਕੇਕ ਖਰਾਬ ਨਿਕਲਿਆ ਤੇ ਖੱਟਾ ਨਿਕਲਿਆ ਵਾ। ਇਹ ਆਂਦੇ ਇਹ ਗੱਲ ਨਹੀਂ ਜੀ ਹੋ ਸਕਦੀ। ਅਸੀਂ ਆਖਿਆ ਵੀ ਖੱਟਾ ਨਿਕਲਿਆ ਵਾ। ਨਹੀਂ, ਮੁੜ ਕੇ ਆਂਦੇ ਵੀ ਤੁਹਾਡੇ ਕੋਲ ਖੜਿਆ ਨਹੀਂ। ਅਸੀਂ ਕਿਹਾ ਕੈਮਰੇ ਚੈੱਕ ਕਰੋ। ਆਂਦੇ ਕੈਮਰੇ ਅਸੀਂ ਕਦੀ ਨੀ ਚੈੱਕ ਕੀਤੇ, ਨਾ ਇਹ ਹੋਣੇ ਹੀ ਆ। ਅਸੀਂ ਆਖਿਆ ਇਹਦਾ ਕੀ ਕੀਤਾ ਜਾਏ? ਆਂਦਾ ਵੀ ਸਾਨੂੰ ਨਹੀਂ ਪਤਾ ਕੀ ਕਰਨਾ ਚਾਹੀਦਾ। ਚਲੋ ਅਸੀਂ ਮੁੜ ਕੇ ਕਿਸਾਨ ਯੂਨੀਅਨ ਦੇ ਪ੍ਰਧਾਨ ਨੂੰ ਕਹਿ ਤਾ ਜੀ, ਉਹ ਸਾਡੇ ਨਾਲ ਆਏ ਨੇ। ਉਹਨਾਂ ਵੀ ਕਿਹਾ ਵੀ ਤੁਹਾਡੀ ਮੈਂ ਸ਼ਿਕਾਇਤ ਮਿਲੀ ਆ ਤੇ ਆਂਦੇ ਸ਼ਿਕਾਇਤ ਮਿਲੀ ਤੁਹਾਡੀ ਕੇਕ ਦੀ, ਤੇ ਦੱਸੋ ਇਹਦਾ ਕੀ ਕਰਨਾ। ਉਹਨਾਂ ਨਾਲ ਆਂਦੇ ਵੀ ਤੁਸੀਂ ਦੱਸੋ ਕੀ ਕਰਨਾ, ਜਿੱਦਾਂ ਆਖੋਗੇ ਮਤਲਬ ਉੱਦਾਂ ਹੀ ਕਰ ਲਾਂਗੇ।
ਚਲੋ ਜੀ, ਉਹ ਮੁੜ ਕੇ ਨਾ ਅਸੀਂ ਕੇਕ ਕਿੰਨੇ ਦਾ ਆਇਆ, ਜਦੋਂ ਇਹਨਾਂ ਦੱਸਿਆ ਵੀ ਕਿਸਾਨ ਯੂਨੀਅਨ ਦੇ ਪ੍ਰਧਾਨ ਆ, ਇਹ ਆਂਹਦੇ ਵੀ ਕੇਕ ਕਿੰਨੇ ਦਾ? ਮੈਂ 400 ਦਾ ਲਿਆ ਜੀ। ਇਹ 400 ਰੁਪਈਆ ਫੜਾਉਣ ਜੀ। ਅਸੀਂ ਆਖਿਆ ਅਸੀਂ ਪੈਸੇ ਲੈਣ ਨਹੀਂ ਆਏ, ਮਤਲਬ ਤੁਸੀਂ ਮਤਲਬ ਪਹਿਲਾਂ ਗਲਤ ਕੋਈ ਜੀ। ਚਲੋ ਜੀ, ਮੈਂ ਬਾਹਰ ਆ ਗਿਆ, ਮੈਨੂੰ ਫੋਨ ਆ ਗਿਆ ਤੇ ਪ੍ਰਧਾਨ ਜਿਹੜੇ ਉੱਥੇ ਲਾਗੇ ਖਲੋਤੇ ਤੇ ਇਹ ਕੁਰਸੀ ਤੋਂ ਉੱਠ ਕੇ ਤਾਂ ਆਪਣੇ ਪਿੱਛੇ ਜਾ ਕੇ ਖਲੋ ਗਏ। ਉਹਨਾਂ ਦੀ ਮਤਲਬ ਗੱਲ ਨਹੀਂ ਸੁਣੀ। ਮੈਂ ਪੁੱਛਿਆ, ਪ੍ਰਧਾਨ ਜੀ, ਕੀ ਗੱਲ ਹੋਈ ਆ? ਆਂਹਦੇ ਵੀ ਕੋਈ ਗੱਲ ਨਹੀਂ ਹੋਈ ਹੁਣ ਤੇ ਇਹਨਾਂ ਦਾ ਮੈਂ ਸਵੇਰੇ ਆਪਾਂ ਘਿਰਾਓ ਕਰਦੇ ਆ। ਚਲੋ ਜੀ, ਇਹ ਮੁੜ ਕੇ ਨਾ ਇੱਕ ਮੇਰਾ ਰਿਸ਼ਤੇਦਾਰ ਆ, ਇਹਨਾਂ ਨੂੰ ਦੁੱਧ ਦਿੰਦਾ, ਉਹਨੂੰ ਇਹਨਾਂ ਆਖਿਆ ਵੀ ਸਾਡਾ ਰਾਜੀਨਾਮਾ ਕਰਾ ਦੇ, ਜਿੱਦਾਂ ਵੀ ਹੁੰਦਾ ਵੀ ਤੂੰ ਸਾਡਾ ਰਾਜੀਨਾਮਾ ਕਰਾ। ਉਹਨੇ ਮੈਨੂੰ ਆਖਿਆ ਵੀ ਇੱਦਾਂ ਮਤਲਬ ਰਾਜੀਨਾਮਾ ਕਰ ਲਓ। ਮੈਂ ਕਰਾ ਦਿਓ ਜੀ, ਸਾਡੀ ਕਿਹੜੀ ਕੋਈ ਦੁਸ਼ਮਣੀ ਇਹਨਾਂ ਨਾਲ। ਇਹ ਫਿਰ ਇਹਨਾਂ 4 ਵਜੇ ਦਾ ਟਾਈਮ ਦੇ ਦਿੱਤਾ। 4 ਵਜੇ ਦਾ ਟਾਈਮ ਦੇ ਦਿੱਤਾ ਤੇ ਚਲੋ 4 ਵਜੇ ਫੋਨ ਕੀਤਾ ਮੈਂ ਵੀ ਕਿੱਥੇ ਖਲੋਣਾ ਵਾ, ਬਹਿਣਾ ਵਾ। ਉਹ ਆਂਹਦਾ ਵੀ ਸਵੇਰੇ 9 ਵਜੇ, ਹੁਣ ਮੈਨੂੰ ਕੰਮ ਪੈ ਗਿਆ ਵਾ। ਚਲੋ ਇਹਨਾਂ ਦੇ ਕਹਿਣ ਤੇ ਉਹਨੇ ਮਤਲਬ ਕਹਿ ਤਾ ਵੀ ਮੈਨੂੰ ਕੰਮ ਪੈ ਗਿਆ। ਚਲੋ ਸਵੇਰੇ 9 ਵਜੇ ਦਾ ਟਾਈਮ ਰੱਖਿਆ ਜੀ। 9 ਵਜੇ ਸਵੇਰੇ ਫੇਰ ਆਂਹਦੇ ਵੀ ਸਾਨੂੰ ਕੰਮ ਆ, ਦਿਹਾੜੀ ਖਲੋ ਜਾਓ। ਇਹ ਕੋਈ ਨਹੀਂ, ਦਿਹਾੜੀ ਹਟ ਕੇ ਹੋ ਜਾਏਗਾ ਫੈਸਲਾ, ਇਹ ਕਿਹੜੀ ਵੱਡੀ ਗੱਲ ਆ, ਇਹ ਮਤਲਬ ਕਿਹੜਾ ਕੋਈ ਮਰ ਗਿਆ ਖਾ ਕੇ, ਇਹ ਗੱਲ ਹੋਈ ਜੀ। ਉਹਦੇ ਚੱਕਰ ਸਬੰਧ 'ਚ ਅਸੀਂ ਹਾਂਜੀ, ਉਹਦੇ ਸਬੰਧ 'ਚ ਅੱਜ ਅਸੀਂ ਧਰਨਾ ਲਾਇਆ ਜੀ ਇਹਨਾਂ ਨੇ।
ਅੱਜ ਫਿਰ ਹੁਣ ਤੇ ਧਰਨਾ ਲਾਇਆ? ਤੇ ਹੁਣ ਕੀ ਫੈਸਲਾ ਕੀ ਹੋਇਆ?
ਹੁਣ ਇਹਨਾਂ ਦਾ ਫੈਸਲਾ ਜੀ, ਆਂਹਦੇ ਸੀ ਮਾਫੀ ਮਰ ਕੱਲਿਆਂ ਮੰਗਦੇ ਆ ਅਸੀਂ ਅੰਦਰ ਬਹਿ ਕੇ। ਅਸੀਂ ਆਖਿਆ ਜੀ ਇਹ ਕੰਮ ਨਹੀਂ ਜੀ ਹੋਣਾ।
ਹੁਣ ਪਬਲਿਕ ਮਾਫੀ?
ਪਬਲਿਕ ਦੇ ਵਿੱਚ ਮਾਫੀ ਮੰਗੀ ਆ ਜੀ।
ਤੁਹਾਡਾ ਹੋ ਗਿਆ ਮਸਲਾ?
ਸਾਨੂੰ ਮਨਜ਼ੂਰ ਹੈ ਜੀ ਜੋ ਵੀ ਕੁਛ ਹੋਇਆ।
ਕੀ ਨਾਂ ਤੁਹਾਡਾ?
ਜੁਝਾਰ ਸਿੰਘ।
ਕਿਹੜਾ ਪਿੰਡ ਹੈ?
ਘਰ।
ਜੀ, ਇਹਨਾਂ ਨੇ ਨਾ ਆਪਣੇ ਕਿਸਾਨ ਜਥੇਬੰਦੀਆਂ ਨੇ ਇੱਕ ਕੇਕ ਨੂੰ ਲੈ ਕੇ ਇਹਨਾਂ ਦਾ ਕੋਈ ਇਹਨਾਂ ਨਾਲ ਮਨ ਮੁਟਾਵਾ ਸੀ, ਉਹਦੇ ਸਬੰਧ 'ਚ ਧਰਨਾ ਲਾਇਆ ਸੀ। ਤੇ ਜਿਹੜਾ ਕਿ ਦੁਕਾਨਦਾਰ ਬਾਬਾ ਸਵੀਟ ਵਾਲਿਆਂ ਨੇ ਆਪਣੇ ਤੌਰ ਤੇ ਆ ਕੇ ਤੇ ਕਿਸਾਨ ਜਥੇਬੰਦੀ ਨੂੰ ਵਿਸ਼ਵਾਸ ਦਵਾਇਆ ਤੇ ਅੱਗੇ ਤੋਂ ਕੋਈ ਵੀ ਇਦਾਂ ਦਾ ਕੇਕ ਜਿਹੜਾ ਨਹੀਂ ਕਿਤੇ ਵੇਚਿਆ ਜਾਊਗਾ, ਤੇ ਇਸ ਕਰਕੇ ਇਹਨਾਂ ਨੇ ਆਪਣਾ ਧਰਨਾ ਜਿਹੜਾ ਜੀ ਸਮਾਪਤ ਕਰ
ਤੇ ਇਹਨਾਂ ਨੂੰ ਤੁਹਾਡੇ ਕੋਲ ਕੰਪਲੇਂਟ ਵੀ ਆਈ ਸੀਗੀ ਇਹਨਾਂ ਦੇ ਵਿਰੁੱਧ ਥਾਣੇ?
ਨਹੀਂ ਜੀ, ਇਹਨਾਂ ਨੇ ਜਥੇਬੰਦੀ ਨੇ ਕਾਲ ਦਿੱਤੀ ਸੀ। ਜਿਹੜਾ ਸਾਡਾ ਇੰਟੈਲੀਜੈਂਸ ਵਿੰਗ ਹੁੰਦਾ, ਉਹ ਤੋਂ ਸਾਨੂੰ ਪਤਾ ਲੱਗਾ ਸੀ ਇਹਨਾਂ ਨੇ ਧਰਨਾ ਦੇਣਾ, ਤੇ ਉਹਦੇ ਲਈ ਅਸੀਂ ਮਾਨਯੋਗ ਅਫਸਰਾਂ ਦੇ ਹੁਕਮ ਤੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ।
ਇਹ ਜੀ ਅੱਜ ਤੋਂ ਕੋਈ 10 ਤਰੀਕ ਦੀ ਗੱਲ ਆ, 10 ਅਗਸਤ ਦੀ। ਤੇ ਉਦੋਂ ਸਾਡੇ ਭਰਾ ਨੇ ਇੱਕ ਨੇ, ਜੋ ਕਿ ਬਟਾਲਾ ਰੋਡ ਤੇ ਆਪ ਖੁਦ ਇੱਕ ਦੁਕਾਨ ਕਰਦਾ ਹੈ, ਟਾਇਰਾਂ ਟੂਰਾਂ ਦਾ ਉਹਨਾਂ ਦਾ ਕਾਰੋਬਾਰ ਆ, ਉਹਨਾਂ ਕਿਤੇ ਕੇਕ ਖੜਿਆ ਸੀ ਸਾਡੇ ਕੋਲ 8 ਕੁ ਵਜੇ ਨਾ। ਉਹ ਪਤਾ ਨਹੀਂ ਉਹਨਾਂ ਨੇ ਕਿਤੇ ਘੰਟਾ ਡੇਢ ਘੰਟਾ ਚ 10 ਤੋਂ 10 ਕੁ ਦਿਨ ਹੁਮਸ ਬੜਾ ਲੱਗਾ ਸੀ, ਕਿਤੇ ਰੱਖ ਛੱਡਿਆ ਤੇ ਇਹ ਘੰਟਾ ਡੇਢ ਘੰਟਾ, ਇਹ ਕਰੀਮ ਵਾਲਾ ਸੌਦਾ ਹੁੰਦਾ, ਇਹਨੂੰ ਜਾਂ ਤੇ ਆਪਾਂ ਏਸੀ ਚੋਂ ਕੱਢ ਕੇ ਕਾਊਂਟਰ ਚੋਂ ਤੇ ਫਰਿੱਜ 'ਚ ਰੱਖਣਾ ਪੈਂਦਾ ਜੇ ਕੋਈ ਸਮਾਂ ਰੱਖਣਾ ਹੋਵੇ, ਨਹੀਂ ਤੇ ਥੋੜ੍ਹਾ ਬਹੁਤ ਕਿਸੇ ਵੇਲੇ ਲਾਮਾ ਆ ਜਾਂਦਾ। ਉਹ ਸੋ ਇਹਦਾ ਲਾਮਾ ਆ ਗਿਆ ਤੇ ਉਹ ਕਿਸਾਨ ਜਥੇਬੰਦੀਆਂ ਨੇ, ਮਤਲਬ ਇਹ 10 ਦਿਨ ਪੁਰਾਣੀ ਗੱਲ ਆ, 10 ਅਗਸਤ ਦੀ, ਤੇ ਉਹ ਅੱਜ ਆਈਆਂ ਸੀ ਤੇ ਉਹਨਾਂ ਨੇ ਆਣ ਕੇ ਸਾਡੇ ਨਾਲ ਗੱਲਬਾਤ ਕੀਤੀ। ਅਸੀਂ ਵੀ ਉਹਨਾਂ ਨੂੰ ਆਪਣੀਆਂ ਬੇਨਤੀਆਂ ਦੱਸੀਆਂ ਕਿ ਇਹ ਦੁੱਧ ਦਾ ਸੌਦੇ ਦੇ ਵਿੱਚ ਕਿਸੇ ਵੇਲੇ ਉਨੀ ਇੱਕੀ ਹੋ ਜਾਂਦਾ ਵਾ, ਇਹਦੇ 'ਚ ਕਿਸੇ ਦੇ ਵੱਸ ਦੀ ਗੱਲ ਨਹੀਂ, ਸਭ ਤੋਂ ਵੱਡੀ ਕੁਦਰਤ ਹੁੰਦੀ ਹੈ ਤੇ ਮੌਸਮ ਦਾ ਬੜਾ ਅਸਰ ਪੈਂਦਾ ਵਾ। ਤੇ ਉਹ ਸਾਡਾ ਹੁਣ ਇਹਨਾਂ ਦੇ ਨਾਲ, ਕਿਸਾਨਾਂ ਦੇ ਨਾਲ, ਸਾਡੇ ਭਰਾ ਸਾਹਿਬ ਸਿੰਘ ਦੇ ਨਾਲ ਸਾਡਾ ਕੰਪਰਮਾਈਜ਼ ਹੋ ਗਿਆ। ਉਹਨਾਂ ਨੇ ਕਿਹਾ ਸੀ ਕਿ ਤੁਸੀਂ ਕੋਸ਼ਿਸ਼ ਕਰੋ ਕਿ ਗਾਂਹ ਤੋਂ ਇਹੋ ਜਿਹਾ ਤੁਹਾਨੂੰ ਉਲਾਂਭਾ ਕਿਤੇ ਨਾ ਆਵੇ, ਤੇ ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਪੂਰਾ ਧਿਆਨ ਰੱਖਾਂਗੇ ਕਿ ਗਾਂਹ ਤੋਂ ਇਸ ਤਰ੍ਹਾਂ ਦਾ ਕੋਈ ਉਲਾਂਭਾ ਨਾ ਆਵੇ।